ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਬਖਲੌਰ 'ਚ ਕੀਤਾ ਕੰਪਿਊਟਰ ਸੈਂਟਰ ਅਤੇ ਲਾਇਬ੍ਰੇਰੀ ਦਾ ਉਦਘਾਟਨ। ਲਸਾੜਾ, ਉੜਾਪੜ, ਬੱਗਾ ਸੇਲਕਿਆਣਾ, ਜ਼ਿਲ੍ਹਾ ਨਵਾਂਸ਼ਹਿਰ 'ਚ ਪੈਂਦੇ ਬਲਾਕ ਔੜ ਦੇ ਪਿੰਡ ਬਖਲੌਰ ਵਿਖੇ ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਵੱਲੋਂ ਐਨਆਰਆਈ, ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲਾਇਬ੍ਰੇਰੀ ਤੇ ਕੰਪਿਊਟਰ ਸੈਂਟਰ ਤਿਆਰ ਕੀਤਾ ਸੀ। ਉਸ ਦਾ ਉਦਘਾਟਨ ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ ਰੀਬਨ ਕੱਟ ਕੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਇਸ ਕਾਰਜ ਦੀ ਸ਼ਲਾਘਾ ਕੀਤੀ ਅਤੇ ਆਖਿਆ ਕਿ ਜਿਸ ਪਿੰਡ ਵਿੱਚ ਪੜ੍ਹੇ ਲਿਖੇ ਨੌਜਵਾਨ ਹੋਣ ਤਾਂ ਉਹ ਪਿੰਡ ਹਰ ਪੱਖ ਤੋਂ ਕਾਮਯਾਬ ਹੁੰਦਾ ਹੈ ਤੇ ਸਮੇਂ ਨੂੰ ਦੇਖਦੇ ਹੋਏ ਜੋ ਸੁਸਾਇਟੀ ਤੇ ਐਨਆਰਆਈ ਵੀਰਾਂ ਨੇ ਕਾਰਜ ਕੀਤਾ, ਇਸ ਦੀ ਬਹੁਤ ਲੋੜ ਸੀ। ਇਸ ਮੌਕੇ ਪਿੰਡ ਵਾਸੀਆਂ ਦੀਆਂ ਜੋ ਮੰਗਾਂ, ਜਿਨ੍ਹਾਂ 'ਚ ਸਕੂਲ ਨੂੰ ਅਪਗ੍ਰੇਡ ਕਰਨਾ ਤੇ ਦੋਵਾਂ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਨੂੰ ਪੂਰਾ ਕਰਨ ਦਾ ਭਰੋਸਾ ਦਿਵਾਇਆ ਤੇ ਆਖਿਆ ਕਿ ਸੂਬੇ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਤੇ ਸਿਹਤ ਵਿਭਾਗ ਦੇ ਲੇਵਲ ਨੂੰ ਉੱਚਾ ਚੁੱਕਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਬਹੁਤ ਜਲਦ ਸਮੱਸਿਆ ਦਾ ਹੱਲ ਹੋ ਜਾਵੇਗਾ ਅਤੇ ਬਹੁਤ ਜਲਦ ਜ਼ਿਲ੍ਹਾ ਨਵਾਂਸ਼ਹਿਰ 'ਚ ਮੈਡੀਕਲ ਇੰਸਟੀਚਿਊਟ ਸਥਾਪਿਤ ਕੀਤਾ ਜਾਵੇਗਾ ਤੇ ਇਲਾਕੇ ਦੇ ਲੋਕਾਂ ਨੂੰ ਉਸ ਹਸਪਤਾਲ ਦਾ ਫਾਇਦਾ ਹੋਵੇਗਾ। ਇਸ ਮੌਕੇ ਉਨ੍ਹਾਂ ਸੁਸਾਇਟੀ ਨੂੰ ਇੱਕ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਤੇ ਸੁਸਾਇਟੀ ਅਤੇ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ M L A doctor Sukhwinder Kumar Sukhi ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਦੇ ਪ੍ਰਧਾਨ ਰਾਮ ਪ੍ਰਕਾਸ਼ ਚੁੰਬਰ ਨੇ ਦੱਸਿਆ ਕਿ ਵਿਗਿਆਨਿਕ ਯੁੱਗ ਨੂੰ ਦੇਖਦੇ ਹੋਏ ਇਸ ਕੰਪਿਊਟਰ ਸੈਂਟਰ ਬੇਸਿਕ ਨਿਰਮਾਣ ਕਰਕੇ ਸੈਂਟਰ ਵਿੱਚ ਛੇ ਕੰਪਿਊਟਰ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਉਪਲਬਧ ਕਰਵਾਏ ਹਨ ਤਾਂ ਕਿ ਹਰ ਕੋਈ ਨਵੀਂ ਤਕਨੀਕ ਨਾਲ ਜੁੜ ਸਕੇ ਤੇ ਇਸ ਕੰਪਿਊਟਰ ਸੈਂਟਰ ਵਿੱਚੋਂ ਬੱਚੇ ਅਤੇ ਨੌਜਵਾਨ ਮੁਫਤ ਸਿੱਖਿਆ ਪ੍ਰਾਪਤ ਕਰਕੇ ਆਪਣਾ ਭਵਿੱਖ ਉਜਵਲ ਕਰ ਸਕਣ। ਕੰਪਿਊਟਰ ਦੇਣ ਵਾਲੇ ਐਨਆਰਆਈ, ਜਿਨ੍ਹਾਂ ਵਿੱਚ ਬਲਵੀਰ ਚੁੰਬਰ ਅਤੇ ਸੁਰਜੀਤ ਚੁੰਬਰ ਯੂਐਸਏ ਵੱਲੋਂ ਚਾਰ ਕੰਪਿਊਟਰ ਦੀ ਸੇਵਾ, ਅਸ਼ੋਕ ਕੁਮਾਰ ਮਹਿਮੀ ਕੈਨੇਡਾ ਸਪੁੱਤਰ ਸ਼੍ਰੀ ਨਾਪਾ ਰਾਮ ਇੱਕ ਕੰਪਿਊਟਰ ਦੀ ਸੇਵਾ ਅਤੇ ਸੁਰਿੰਦਰ ਚੁੰਬਰ ਗ੍ਰੀਸ ਪੁੱਤਰ ਸਵ ਬਖਸ਼ੀ ਰਾਮ ਵੱਲੋਂ ਇੱਕ ਕੰਪਿਊਟਰ ਦੀ ਸੇਵਾ, ਰਣਜੀਤ ਸਿੰਘ ਗੋਗੀ ਜਰਮਨ ਪੰਜ ਹਜ਼ਾਰ ਇੱਕ ਸੌ ਰੁਪਏ ਲਾਇਬ੍ਰੇਰੀ ਦੀਆਂ ਕਿਤਾਬਾਂ ਵਾਸਤੇ ਗਏ ਦਿੱਤੇ ਗਏ। ਇਸ ਮੌਕੇ ਪ੍ਰਧਾਨ ਰਾਮ ਪ੍ਰਕਾਸ਼ ਚੁੰਬਰ ਨੇ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ, ਐਨਆਰਆਈ ਵੀਰਾਂ, ਸਮੁੱਚੀ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਵਿੱਚ ਸ਼੍ਰੀ ਸੋਹਣ ਲਾਲ ਟੰਡਾ, ਜੋਗਰਾਜ ਰਿਟਾਇਰਡ ਜੰਗਲਾਤ ਅਫਸਰ, ਜਸਵਿੰਦਰ ਸਰੋਆ sub inspector P P, A S I Mangat Ram Tanda, master Makhan Bakhlaur, computer ਅਧਿਆਪਕ ਨਿਸ਼ਾ ਟੰਡਾ ਤੋਂ ਇਲਾਵਾ ਸਰਪੰਚ ਪੁਨੂ ਰਾਮ ਠੇਕੇਦਾਰ, ਪੰਚ ਰਜਿੰਦਰਪਾਲ, ਸੁਰਿੰਦਰ ਸਿੰਘ ਸਾ ਸਰਪੰਚ, ਹੰਸਰਾਜ, ਜਨਕ ਰਾਜ ਸਪੇਨ, ਡਾਕਟਰ ਅਸ਼ਵਨੀ, ਸੰਤੋਖ ਸੁਮਨ, ਸੁਰਿੰਦਰ ਟੰਡਾ, ਜੋਗਰਾਜ ਟੰਡਾ, ਸ਼ਾਮ ਲਾਲ, ਹਰਪਜ, ਸ਼ਿਵ ਕੁਮਾਰ ਹੈਪੀ, ਸੋਢੀ ਰਾਮ, ਸੰਤੋਸ਼ ਰਾਣੀ, ਵਿਪਨ ਰਾਣਾ, ਪਰਮਜੀਤ ਰਾਣਾ, ਕੁਲਵੀਰਾ ਚੁੰਬਰ ਆਦਿ ਹਾਜ਼ਰ ਸਨ।
ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਹਲਕਾ ਬੰਗਾ ਦੇ ਐਮਐਲਏ ਸਾਹਿਬ, ਉਹਨਾਂ ਦੇ ਨਾਲ ਸ਼੍ਰੀ ਸੋਹਣ ਲਾਲ ਜੀ ਢੰਡਾ, ਸਰਪੰਚ ਠੇਕੇਦਾਰ ਪੁੰਨੂ ਰਾਮ ਜੀ, ਸ਼੍ਰੀ ਰਾਮ ਪ੍ਰਕਾਸ਼ ਚੁੰਬਰ ਸਾਹਿਬ ਜੀ, ਸਾਰੇ ਹੀ ਜੋ ਅੱਜ ਦੇ ਉਦਘਾਟਨ ਵਿੱਚ ਪਹੁੰਚੇ, ਇਹਨਾਂ ਦਾ ਬਹੁਤ ਬਹੁਤ।
ਅੱਜ ਦੇ ਉਦਘਾਟਨੀ ਸਮਾਰੋਹ ਵਿੱਚ ਸਾਡੇ ਇਲਾਕੇ ਦੀ ਸ਼ਾਨ, ਸਾਡਾ ਮਾਣ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ, ਐਮਐਲਏ ਹਲਕਾ ਬੰਗਾ, ਉਹਨਾਂ ਦੇ ਨਾਲ
ਠੀਕ ਹੈ।
ਇਸ ਦੇ ਨਾਲ ਹੀ ਸ੍ਰੀ ਸ਼ਾਮ ਲਾਲ ਜੀ ਸਾਡੇ ਬਹੁਤ ਹੀ ਸਮਾਜ ਸੇਵੀ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤਨ ਮਨ ਦੇ ਨਾਲ ਕੰਮ ਕਰਦੇ ਨੇ। ਸ਼੍ਰੀ ਸ਼ਾਮ ਲਾਲ ਮਹਿਮੀ ਜੀ ਸ਼੍ਰੀ ਅਸ਼ੋਕ ਕੁਮਾਰ ਦਾ ਸਨਮਾਨ ਚਿੰਨ੍ਹ ਲੈ ਰਹੇ ਨੇ ਤੇ
ਠੀਕ ਹੈ ਜੀ। ਸਾਹਮਣੇ ਦੇਖੋ ਜੀ।
ਸ਼੍ਰੀ ਸੰਤੋਸ਼ ਕੁਮਾਰੀ ਜੀ।
ਠੀਕ ਹੈ ਜੀ। ਨਾਲ ਹੋ ਜਾਵੇ ਨਾ ਨਾ ਕੋਈ ਨਹੀਂ, ਬਾਅਦ ਚ ਲੈ ਲੈਂਦੇ, ਬਾਅਦ ਚ ਲੈ ਲੈਂਦੇ। ਮਾਸਟਰ ਜੀ ਆ ਜਾਓ। ਹਾਂਜੀ, ਦੇਖ।
ਨਹੀਂ, ਕੋਈ ਨਹੀਂ ਡਾਕਟਰ ਸਾਹਿਬ, ਕੋਈ ਨਹੀਂ।
ਹਾਂਜੀ, ਦੇਖਿਓ ਜੀ ਸਾਹਮਣੇ ਸਾਰੇ। ਠੀਕ ਹੈ ਜੀ।
ਡਾਕਟਰ ਸਾਹਿਬ, ਰਮਾ ਜੀ ਆਏ ਕਿੱਥੋਂ?
ਆਣਾ ਕਿਸੇ ਨੇ? ਚਲੋ ਦੇਖਿਓ ਸਾਹਮਣੇ ਦੇਖਿਓ। ਠੀਕ ਹੈ ਜੀ।
ਨਿਸ਼ਾਨੀ ਜਿਹੜੀ ਸ਼੍ਰੀ ਸੋਹਣਾ ਜੀ ਢੰਡਾ ਨੂੰ। ਅੱਜ ਉਹ ਸਰਪੰਚ ਸਾਹਿਬ ਤੁਸੀਂ ਵੀ ਨਾਲ ਹੋ ਜਾਓ। ਸਮੂਹ ਗ੍ਰਾਮ ਪੰਚਾਇਤ ਸ਼੍ਰੀ ਹੰਸਰਾਜ ਜੀ, ਰਜਿੰਦਰਪਾਲ ਜੀ, ਜਨਕਰਾਜ ਜੀ, ਏਐਸਆਈ ਬਹੁਤ ਹੀ ਰਿਸਪੈਕਟਡ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਨੇ ਔਰ ਹਰੇਕ ਦੇ ਨਾਲ ਹਮਦਰਦੀ, ਹਰੇਕ ਦੇ ਨਾਲ ਪਿਆਰ, ਇੱਕ ਵਾਰ ਤਾੜੀਆਂ ਦੇ ਨਾਲ ਕਰਦੇ ਸਨਮਾਨ।
ਦੇਖਿਓ ਸਾਹਮਣੇ ਦੇਖਿਓ ਇੱਧਰ। ਠੀਕ ਹੈ ਜੀ। ਉੱਧਰ ਵੀ। ਹਾਂਜੀ, ਸਾਹਮਣੇ ਦੇਖਿਓ ਸਾਰੇ। ਮੱਖਣ ਮਾਸਟਰ ਜੀ। ਹਾਂਜੀ ਹਾਂਜੀ, ਦੇਖਿਓ ਡਾਕਟਰ ਸਾਹਿਬ। ਠੀਕ ਹੈ ਜੀ।
ਮੈਂ ਪੀਬੀ ਟੂਡੇ ਇੰਡੀਆ ਬੱਗਾ ਸੇਲਕੀਆਣਾ ਜੀ, ਸੁਖਜਿੰਦਰ ਸਿੰਘ ਜੀ ਮੀਡੀਆ ਤੋਂ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੀ ਧੰਨਵਾਦ ਕਰਦਾ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਚੋਂ ਸਾਡੇ ਵਾਸਤੇ ਸਾਡੇ ਇੱਕ ਛੋਟੇ ਜਿਹੇ ਮੈਸੇਜ ਤੇ ਟਾਈਮ ਕੱਢਿਆ। ਮੇਰੀ ਮੁਰਾਦ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਐਮਐਲਏ ਹਲਕਾ ਵਿਧਾਨ ਸਭਾ ਬੰਗਾ। ਇਹਨਾਂ ਦਾ ਸਮੂਹ gram panchayat, doctor Ambedkar charitable society registered ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣਾ ਰੁਝੇਵਿਆਂ ਵਿੱਚੋਂ ਟਾਈਮ ਕੱਢਿਆ। ਮੈਂ ਸ਼ਾਰਟ ਵਿੱਚ ਹੀ ਦੱਸ ਦੇਣਾ ਚਾਹਦਾ ਕਿ ਅਸੀਂ ਪਿਛਲੇ ਅਠਾਰਾਂ ਵੀਹ ਸਾਲ ਤੋਂ ਜਿੰਨੇ ਵੀ ਸਾਡੇ ਪੰਜ ਸੱਤ ਮੁਲਾਜ਼ਮ ਸੀਗੇ ਪਿੰਡ ਬਖਲੌਰ ਦੇ, ਅਸੀਂ ਉਪਰਾਲਾ ਕਰਦੇ ਸੀਗੇ ਵੀ ਜੇ ਕਿਸੇ ਕੁੜੀ ਦਾ, ਗਰੀਬ ਦਾ ਵਿਆਹ ਆ, ਉੱਥੇ ਅਸੀਂ ਆਪਣੇ ਮਾਧਿਅਮ ਤੋਂ ਪੈਸੇ ਇਕੱਠੇ ਕਰਕੇ ਗਿਆਰਾਂ ਹਜ਼ਾਰ ਤੋਂ ਸ਼ਗਨ ਸ਼ੁਰੂ ਕਰੀਦਾ ਸੀਗਾ, ਬਾਕੀ ਬੱਚੀ ਦੀ ਕਿਸਮਤ ਵਿੱਚ ਜਿੰਨੇ ਪੈਸੇ ਮਰਜ਼ੀ ਬਣ ਜਾਣ। ਦੋ ਤਿੰਨ ਵਿਆਹ ਇਹੋ ਜਿਹੇ ਸੀਗੇ ਵੀ ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਫਰਨੀਚਰ ਦਿੱਤਾ ਜੀ। ਦੋ ਤਿੰਨ ਵਿਆਹ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਕਰਿਆਨਾ, ਤੇ ਇੱਕ ਵਿਆਹ ਦੇ ਵਿੱਚ, ਇੱਕ ਜਾਂ ਦੋ ਵਿਆਹਾਂ ਦੇ ਵਿੱਚ ਅਸੀਂ ਟੋਟਲ ਮਠਿਆਈ ਦੀ ਵੀ ਸੇਵਾ ਲਈ ਸੀਗੀ। ਜਦੋਂ ਸਾਡੇ ਐਨ ਆਰ ਆਈ ਵੀਰਾਂ ਨੂੰ ਪਤਾ ਲੱਗਦਾ ਸੀਗਾ ਵੀ ਇਹ ਸਾਡੇ ਮੁਲਾਜ਼ਮ ਪਿੰਡ ਵਿੱਚ ਸਮਾਜ ਦੇ ਭਲਾਈ ਦੇ ਕੰਮ ਕਰ ਰਹੇ ਆ, ਉਹਨਾਂ ਨੇ ਕਿਹਾ ਵੀ ਸਾਡਾ ਵੀ ਸਹਿਯੋਗ ਪਾਇਆ ਜਾਵੇ। ਇਸ ਕਰਕੇ ਅਸੀਂ ਡਾਕਟਰ ਹੁਣ ਜੋ ਕੰਮ ਚੱਲ ਰਿਹਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ। ਅਸੀਂ ਸਿਰਫ ਮੋਹਰੇ ਹੋ ਕੇ ਆਪਣਾ ਉਪਰਾਲਾ ਕਰ ਰਹੇ ਹਾਂ। ਇਸ ਛੋਟੇ ਜਿਹੇ ਉਪਰਾਲੇ ਦੇ ਵਿੱਚ ਮੇਰੇ ਤੋਂ ਪਹਿਲਾਂ ਮਾਸਟਰ ਮੱਖਣ ਜੀ ਨੇ ਦੱਸ ਦਿੱਤਾ ਵੀ ਚਾਰ ਕੰਪਿਊਟਰ ਸਰਜੀਤ ਚੁੰਬਰ ਯੂ ਐਸ ਏ ਤੇ ਬਲਵੀਰ ਚੁੰਬਰ ਯੂ ਐਸ ਏ, ਉਹਨਾਂ ਨੇ ਪਹਿਲਾਂ ਵੀ ਸਾਨੂੰ ਸੁਸਾਇਟੀ ਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀਗਾ। ਚਾਰ ਕੰਪਿਊਟਰ ਉਹਨਾਂ ਵੱਲੋਂ ਦਿੱਤੇ ਗਏ ਨੇ ਸੇਵਾ 'ਚ। ਇੱਕ ਕੰਪਿਊਟਰ ਸੁਰਿੰਦਰ ਸ਼ਿੰਦਾ ਜੀ ਗਰੀਸ ਤੋਂ, ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਵਾਟਰ ਕੂਲਰ ਕਰੀਬ ਅਠਾਈ ਤੀਹ ਹਜ਼ਾਰ ਦਾ ਲੈ ਕੇ ਬੱਚਿਆਂ ਦੇ ਪਾਣੀ ਪੀਣ ਵਾਸਤੇ ਸਕੂਲ ਲਈ ਦਾਨ ਕੀਤਾ ਸੀਗਾ ਜੀ। ਇਸ ਦੇ ਨਾਲ ਹੀ ਸ਼੍ਰੀ ਸ਼ਾਮ ਲਾਲ ਜੀ ਬਲਵੀਰ ਇੰਗਲੈਂਡ, ਉਹਨਾਂ ਦਾ ਛੋਟਾ ਭਰਾ ਅਸ਼ੋਕ ਕੁਮਾਰ ਜੋ ਕੈਨੇਡਾ ਵਿੱਚ ਰਹਿ ਰਿਹਾ, ਉਸਨੇ ਪਹਿਲਾਂ ਵੀ ਸਾਨੂੰ ਸੁਸਾਇਟੀ ਨੂੰ ਸਹਿਯੋਗ ਕੀਤਾ ਤੇ ਇੱਕ ਕੰਪਿਊਟਰ ਕੰਪਿਊਟਰ ਸੈਂਟਰ ਵਾਸਤੇ ਅਸ਼ੋਕ ਕੁਮਾਰ ਵੱਲੋਂ ਲੈ ਕੇ ਦਿੱਤਾ ਗਿਆ। ਅਸੀਂ ਇਹਨਾਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਸਹਿਯੋਗ ਕਰ ਰਹੇ ਨੇ। ਅਗਲਾ ਸਾਡਾ ਪ੍ਰੋਗਰਾਮ ਹੈ ਜੀ, ਸਾਨੂੰ ਇੱਕ ਸਾਡੇ ਹੋਰ ਐਨ ਆਰ ਆਈ ਵੀਰ ਆਏ ਆ, ਉਹਨਾਂ ਨੇ ਆਫਰ ਦਿੱਤੀ ਆ ਕਿ ਮੇਰੀਆਂ ਦੁਕਾਨਾਂ ਵਰਤੀਆਂ ਜਾਣ, ਮੈਂ ਬੱਚਿਆਂ ਨੂੰ ਵੀ ਤਨਖਾਹ, ਜਿਨ੍ਹਾਂ ਨੇ ਟੀਚਰ ਰੱਖਣੇ ਆ ਉਹਨਾਂ ਨੂੰ ਤਨਖਾਹ ਵੀ ਦਿੱਤੀ ਜਾਊਗੀ ਤੇ ਫ੍ਰੀ ਫ੍ਰੀ ਟਿਊਸ਼ਨ ਸੈਂਟਰ ਚਾਲੂ ਕੀਤਾ ਜਾਵੇ। ਅਸੀਂ ਆਸ ਕਰਦੇ ਹਾਂ ਵੀ ਸਾਨੂੰ ਸਾਰੇ ਹੀ ਨਗਰ ਨਿਵਾਸੀ, ਸਮੂਹ ਗ੍ਰਾਮ ਪੰਚਾਇਤ ਸਹਿਯੋਗ ਦੇਣਗੇ ਤੇ ਇਹ ਪਿੰਡ ਵਿੱਚ ਫ੍ਰੀ ਟਿਊਸ਼ਨ ਸੈਂਟਰ ਵੀ ਕੁਝ ਸਮੇਂ ਬਾਅਦ ਚਾਲੂ ਕਰ ਦਿੱਤਾ ਜਾਵੇਗਾ। ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਅੱਜ ਦੇ ਮੁੱਖ ਮਹਿਮਾਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਸੋਹਣ ਲਾਲ ਢਿੰਡਾ ਜੀ, ਸਰਪੰਚ ਸਾਹਿਬ ਤੇ ਹੋਰ ਸਮੂਹ ਗ੍ਰਾਮ ਪੰਚਾਇਤ ਸ੍ਰੀ ਸੁਰਿੰਦਰ ਕਰਦਾ ਹਾਂ, ਅਤੀ ਧੰਨਵਾਦ ਅਤੀ ਧੰਨਵਾਦ ਕਰਦਾ ਹਾਂ ਜੀ ਸਾਡੇ ਬੱਗਾ ਸੇਲੀ ਸੇਲਕੀਆਂ ਤੇ ਸੁਖਜਿੰਦਰ ਸਿੰਘ ਜੀ। ਬਹੁਤ ਬਹੁਤ ਮਿਹਰਬਾਨੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਦੇ ਸਹਿਯੋਗ ਨਾਲ ਚੱਲ ਰਹੀ ਹੈ। ਇਸ ਸੁਸਾਇਟੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਵਾਸਤੇ ਟੀਚਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਔਰ ਆ ਇੱਕ ਉਪਰਾਲਾ ਤੁਹਾਡੇ ਸਹਿਯੋਗ ਦੇ ਨਾਲ ਕੀਤਾ ਗਿਆ। ਇਹ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਜਾਣ ਵਾਸਤੇ, ਰਹਿਬਰਾਂ ਦੀ ਸੋਚ ਨੂੰ ਅੱਗੇ ਲੈ ਜਾਣ ਵਾਸਤੇ ਇਹ ਜੋ ਇੱਕ ਲਾਇਬ੍ਰੇਰੀ ਖੋਲ੍ਹੀ ਗਈ ਹੈ, ਇਸ ਦੇ ਨਾਲ ਹੀ ਬੱਚਿਆਂ ਨੂੰ ਮੁਫਤ ਕੰਪਿਊਟਰ ਕੋਚਿੰਗ ਜਿਹੜੀ ਆ ਦਿੱਤੀ ਜਾਂਦੀ ਹੈ।
ਇਹ ਸਾਰਾ ਸਹਿਯੋਗ ਐਨ ਆਰ I ਵੀਰਾਂ ਦਾ। ਅੱਜ ਉਹ ਸਾਨੂੰ ਛੇ ਕੰਪਿਊਟਰ ਸਾਡੇ ਕੋਲ, ਇਹਦੇ ਵਿੱਚ ਚਾਰ ਕੰਪਿਊਟਰ ਸ਼੍ਰੀ ਬਲਵੀਰ ਚੁੰਬਰ ਯੂ ਐਸ ਏ, ਉਹਨਾਂ ਦੇ ਭਰਾ ਸਰਜੀਤ ਚੁੰਬਰ ਯੂ ਐਸ ਏ, ਉਹਨਾਂ ਵੱਲੋਂ ਦਿੱਤੇ ਗਏ ਆ। ਇਸ ਦੇ ਨਾਲ ਇੱਕ ਕੰਪਿਊਟਰ ਜੋ ਅਸ਼ੋਕ ਮਹਿਮੀ ਜੀ ਕੈਨੇਡਾ, ਉਹਨਾਂ ਵੱਲੋਂ ਦਿੱਤਾ ਗਿਆ। ਇੱਕ ਕੰਪਿਊਟਰ ਸੁਰਿੰਦਰ ਚੁੰਬਰ ਗਰੀਸ, ਸੁਪੁੱਤਰ ਸ਼੍ਰੀ ਬਖਸ਼ੀ ਰਾਮ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਗਿਆ। ਹੋਰ ਵੀ ਦੋ ਕੰਪਿਊਟਰ ਆ ਰਹੇ ਆ। ਅਸੀਂ ਸਾਰੇ ਉਹਨਾਂ ਦਾਨੀ ਵੀਰਾਂ ਦਾ, ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਆ ਕਿ ਅੱਜ ਉਹਨਾਂ ਦੇ ਸਹਿਯੋਗ ਸਦਕਾ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸ਼੍ਰੀ ਸੋਹਣ ਲਾਲ ਜੀ ਢੰਡਾ ਸਾਹਿਬ, ਸਾਰੇ ਹੀ ਰਲ ਕੇ ਅਸੀਂ ਅੱਜ ਖੁਸ਼ੀ ਦੇ ਮੌਕੇ ਇੱਕ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਵਧੀਆ ਉਪਰਾਲਾ ਜਿਹੜਾ ਅਸੀਂ ਕਰ ਰਹੇ ਹਾਂ, ਇਹਨਾਂ ਦੇ ਨਾਲ ਆਉਣ ਵਾਲੇ ਬੱਚਿਆਂ ਦਾ ਭਵਿੱਖ ਚੰਗਾ ਬਣੇਗਾ। ਹੁਣ ਮੈਂ ਬੇਨਤੀ ਕਰਦਾ ਸਾਡੀ ਡਾਕਟਰ ਅੰਬੇਡਕਰ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਰਾਮ ਪ੍ਰਕਾਸ਼ ਜੀ ਚੁੰਬਰ ਏਐਸਆਈ ਸਾਹਿਬ, ਉਹ ਆਏ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ, ਉਹਨਾਂ ਦੇ ਨਾਲ ਸ਼੍ਰੀ ਸੋਹਣ ਲਾਲ ਜੀ ਢੰਡਾ ਔਰ ਹੋਰ ਪਤਵੰਤਿਆਂ ਦਾ ਆਦਰ ਮਾਣ ਕਰਨ, ਜੀ ਆਇਆਂ ਆਖਣ।
ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਦਾ ਜੋ ਡਾਕਟਰ ਅੰਬੇਡਕਰ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ, ਇਸ ਦੇ ਵਿੱਚ ਇਸ ਪਿੰਡ ਦੇ ਸਰਪੰਚ ਪੁੰਨੂ ਰਾਮ ਜੀ ਔਰ ਇਸ ਸੰਸਥਾ ਦੇ ਪ੍ਰਧਾਨ ਰਾਮ ਪ੍ਰਕਾਸ਼ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਾਰੇ ਹੀ ਮੋਤਬਰ ਪਿੰਡ ਦੇ ਸੱਜਣ, ਸਾਡੀਆਂ ਬੱਚੀਆਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਜਿਹੜੀ ਅੱਜ ਜ਼ਰੂਰਤ ਹੈ ਸਮੇਂ ਦੀ, ਲੋਕਾਂ ਨੂੰ ਜੇਕਰ ਅਸੀਂ ਬੱਚਿਆਂ ਨੂੰ ਆਪਣੇ ਨੂੰ ਸ਼ਹਿਰਾਂ ਦੇ ਬੱਚਿਆਂ ਦੇ ਹਾਣੀ ਬਣਾਉਣਾ, ਤਾਂ ਮੈਂ ਸਮਝਦਾ ਕਿ ਇਹ ਤੁਹਾਡਾ ਉਪਰਾਲਾ ਜਿਹੜਾ ਹੈ, ਜੋ ਕੰਪਿਊਟਰ ਸੈਂਟਰ ਖੋਲ੍ਹਿਆ, ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ ਔਰ ਵਿਸ਼ੇਸ਼ ਤੌਰ 'ਤੇ ਮੈਂ ਤੁਹਾਡਾ ਇਹਦੇ ਲਈ ਧੰਨਵਾਦ ਵੀ ਕਰਦਾ, ਕਿਉਂਕਿ ਮੈਂ ਜਾਣਦਾ ਕਿ ਐਜੂਕੇਸ਼ਨ ਦੀ ਵੈਲਿਊ ਕੀ ਹੈ। ਸੋ ਨਾਲ ਤੁਸੀਂ ਜਿਹੜੇ ਦੂਸਰਾ ਕੰਮ ਕਰਨ ਜਾ ਰਹੇ ਹੋ ਕਿ ਤੁਸੀਂ ਟਿਊਸ਼ਨ ਸੈਂਟਰ ਵੀ ਚਲਾਉਣ ਜਾ ਰਹੇ ਹੋ, ਮੈਂ ਸਮਝਦਾ ਇਸ ਤੋਂ ਵੱਡਾ ਕੋਈ ਦਾਨ ਹੋ ਨਹੀਂ ਸਕਦਾ। ਮੈਂ ਹਰ ਦਾਨ ਪੁੰਨ ਜਿਹੜਾ ਆ ਉਸ ਨੂੰ ਐਜੂਕੇਸ਼ਨ ਤੋਂ ਸਦਾ ਹੀ ਥੱਲੇ ਰੱਖਿਆ, ਕਿਉਂਕਿ ਜਦੋਂ ਵੀ ਅਸੀਂ ਕਈ ਵਾਰੀ ਧਾਰਮਿਕ ਸਥਾਨਾਂ 'ਤੇ ਵੀ ਪੈਸੇ ਦਿੰਦੇ ਹਾਂ, ਉੱਥੇ ਵੀ ਅਸੀਂ ਦਾਨ ਕਰਦੇ ਹਾਂ, ਉੱਥੇ ਕਿਤੇ ਨਾ ਕਿਤੇ ਸਾਡਾ ਮਕਸਦ ਜਿਹੜਾ ਹੁੰਦਾ ਵੀ ਅਸੀਂ ਉਸ ਥਾਂ ਤੋਂ ਮੰਗਣੇ ਜਾਂਦੇ ਹਾਂ ਬੇਸਿਕਲੀ ਵਿੱਚ ਅਸੀਂ ਮੰਗਦੇ ਕੁਛ ਨਹੀਂ, ਸਿਰਫ ਆਪਣੇ ਕੋਲੋਂ ਦੇਣਾ ਹੀ ਆ ਕਿਸੇ ਨੂੰ। ਸੋ ਇਹ ਬੜਾ ਵੱਡਾ ਤੁਹਾਡਾ ਉਪਰਾਲਾ ਹੈ ਔਰ ਤੁਹਾਡਾ ਪਿੰਡ ਜਿਹੜਾ ਪਹਿਲਾਂ ਵੀ ਮੈਂ ਬਹੁਤ ਵਾਰੀ, ਕਿਉਂਕਿ ਮੈਂ ਨਿੱਜੀ ਤੌਰ 'ਤੇ ਸਾਰਿਆਂ ਨੂੰ ਜਾਣਦਾ, ਨਿੱਜੀ ਤੌਰ 'ਤੇ ਮੈਂ ਜਾਣਨ ਕਰਕੇ ਮੈਨੂੰ ਇਹ ਪਤਾ ਹੈ ਕਿ ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਸੋਚ ਆ ਉਹਨੂੰ ਘਰ ਘਰ ਪਹੁੰਚਾਉਣਾ ਚਾਹੁੰਦੇ ਆ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਕਿਤੇ ਇਹ ਨਹੀਂ ਕਿ ਅਸੀਂ ਕੋਈ ਵੱਖਰਾ ਧਰਮ ਖੜ੍ਹਾ ਕਰਨਾ, ਵੱਖਰੀ ਕੋਈ ਪੋਲੀਟੀਕਲ ਪਾਰਟੀ ਖੜ੍ਹੀ ਕਰਨੀ ਆ। ਉਹਨਾਂ ਦਾ ਇਹ ਹੈ ਕਿ ਲੋਕਾਂ ਨੂੰ ਐਜੂਕੇਟ ਕਰ ਦਿਓ, ਆਪਣੇ ਹੱਕ ਆਪਣੇ ਆਪ ਲੈ ਲੈਣਗੇ। ਜਿਹੜਾ ਬੰਦਾ ਪੜ੍ਹਿਆ ਲਿਖਿਆ ਆ, ਉਹਨੂੰ ਫਿਰ ਇਹ ਲੋੜ ਨਹੀਂ ਰਹਿੰਦੀ ਕਿ ਮੈਂ ਕਿਸੇ ਤੋਂ ਕੋਈ ਸਹਾਰਾ ਭਾਲਾਂ। ਉਹ ਆਪਣੀ ਗੱਲ ਰੱਖਣ 'ਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਉਹ ਇੰਨਾ ਯੋਗ ਬਣ ਜਾਂਦਾ। ਬਾਕੀ ਤੁਸੀਂ ਟੀਚਰਾਂ ਦੀ ਗੱਲ ਕੀਤੀ ਹੈ, ਦੇਖੋ ਇਹ ਮੈਂ ਜਿੰਨੀ ਵਾਰੀ ਵੀ ਅੱਜ ਵਿਧਾਨ ਸਭਾ 'ਚ ਮੇਰੇ ਦੋ ਹੀ ਕੁਐਸਚਨ ਹੁੰਦੇ ਆ, ਇੱਕ ਹੈਲਥ 'ਤੇ ਅਤੇ ਇੱਕ ਐਜੂਕੇਸ਼ਨ 'ਤੇ। ਮੇਰੀ ਸਦਾ ਹੀ ਇਹ ਪ੍ਰਾਇਓਰਟੀ ਰਹੀ ਹੈ ਕਿ ਸਕੂਲਾਂ ਦੇ ਵਿੱਚ ਟੀਚਰ ਹੋਣੇ ਚਾਹੀਦੇ ਆ। ਔਰ ਮੈਂ ਹੁਣ ਕਿਉਂਕਿ ਮੈਂ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹ ਮੇਰੀ ਪ੍ਰਾਇਓਰਟੀ ਰਹੇਗੀ ਕਿ ਮੈਂ ਆਪਣੇ ਹਲਕੇ ਦੇ ਵਿੱਚ ਟੀਚਰ ਲਿਆਵਾਂ। ਔਰ ਮੇਰੀ ਕਹਿਣ ਦਾ ਮਤਲਬ ਮੈਂ ਇਹ ਗੱਲ, ਕਿਉਂਕਿ ਮੀਡੀਆ ਦੇ ਸੱਜਣ ਵੀ ਸੁਖਜਿੰਦਰ ਵੀ ਖੜ੍ਹੇ ਆ, ਆਪਣੇ ਬੱਗਾ ਜੀ ਜਾਣਾ ਜੀ ਸਾਹਿਬ ਖੜ੍ਹੇ ਆ, ਇਹਨਾਂ ਨੂੰ ਪਤਾ। ਅਸੀਂ ਮੈਡੀਕਲ ਕਾਲਜ, ਮੈਂ ਉਹਨਾਂ ਦੀ ਇੱਕੋ ਇੱਕ ਮੇਰੀ ਮੰਗ ਸੀ, ਮੈਂ ਮੰਤਰੀ ਵੀ ਬਣ ਸਕਦਾ ਸੀ, ਕਿ ਮੈਂ ਮੀਡੀਆ ਸਾਹਮਣੇ ਕਹਿ ਰਿਹਾ, ਮੈਂ ਮੰਤਰੀ ਵੀ ਬਣ ਸਕਦਾ ਸੀ। ਮੈਂ ਕਹਿੰਦਾ ਮਤਲਬ ਕੋਈ ਵੀ ਉਹਨਾਂ ਤੋਂ ਚੀਜ਼ ਲੈ ਸਕਦਾ ਸੀ, ਪਰ ਮੇਰੀ ਇੱਕ ਗੱਲ ਸੀ ਕਿ ਤੁਸੀਂ ਮੇਰੇ ਹਲਕੇ ਨੂੰ ਹੈਲਥ ਸਰਵਿਸਿਜ਼ ਦੇ ਦਿਓ। ਤਾਂ ਸੀ ਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ, ਉਹਨਾਂ ਨੇ ਮੇਰੀ ਗੱਲ ਮੰਨੀ ਔਰ ਮੈਨੂੰ ਸਮਾਂ ਵੀ ਇੱਕ ਸਾਲ ਦਾ ਦਿੱਤਾ ਸੀ ਵੀ ਜੇ ਇੱਕ ਸਾਲ ਦੇ ਵਿੱਚ ਮੈਡੀਕਲ ਕਾਲਜ ਨਾ ਬਣਿਆ ਤਾਂ ਸ਼ਾਇਦ ਫਿਰ ਮੈਂ ਘਰੇ ਬੈਠਣਾ ਜ਼ਿਆਦਾ ਬੈਟਰ ਹੈ, ਕਿਉਂਕਿ ਜੇ ਮੈਂ ਆਪਣੇ ਜਿਹੜੀ ਮੇਰੀ ਸੈਕਿੰਡ ਟਰਮ ਹੈ ਇਹ ਐਜ਼ ਐਮ ਐਲ ਏ, ਜੇ ਇਹਦੇ ਵਿੱਚ ਮੈਂ ਲੋਕਾਂ ਨੂੰ ਕੁਛ ਨਹੀਂ ਦੇ ਸਕਿਆ ਆਪਣੇ ਆਪ ਨੂੰ, ਤਾਂ ਮੈਂ ਐਵੇਂ ਪੋਲੀਟਿਕਸ ਕਰਨ ਦਾ ਬਹੁਤ ਵੱਡਾ ਫਾਇਦਾ ਨਹੀਂ ਹੈ। ਫਿਰ ਸਾਨੂੰ ਆਪਣੀ ਡਾਕਟਰੀ ਕਰਨੀ ਚਾਹੀਦੀ ਜਿਹੜੀ ਮੇਰੀ ਚੱਲਦੀ ਆ, ਕਿਉਂਕਿ ਇੱਕ ਤਾਂ ਹੁੰਦਾ ਵੀ ਡਾਕਟਰ ਇਸ ਕਰਕੇ ਮੈਂ ਤੁਹਾਡੇ 'ਚ ਵਿਚਰਿਆ ਅਤੇ ਤੁਸੀਂ ਮੈਨੂੰ ਐਮ ਐਲ ਏ ਬਣਾ ਤਾ। ਸੋ ਉਹਦੇ ਲਈ ਅਸੀਂ ਕਹਿੰਦੇ ਮਤਲਬ ਬੜਾ ਦੁਆ ਸੀਗਾ ਵੀ ਅਸੀਂ ਮੈਡੀਕਲ ਕਾਲਜ ਜਿਹੜਾ ਆ ਉਹਦਾ ਮਤੇ ਮੁਤੇ ਸਾਰੇ ਪਾਸ ਹੋ ਗਏ। ਉਹ ਮਤੇ ਪਾਸ ਹੋ ਕੇ ਮੈਨੂੰ ਲੱਗਦਾ ਕਿ ਤੇਈ ਮਾਰਚ ਨੂੰ ਅਸੀਂ ਇਸ ਸਾਲ ਤੇਈ ਮਾਰਚ ਨੂੰ ਜਿਹੜਾ ਸ਼ਹੀਦ ਸਰਦਾਰ ਭਗਤ ਸਿੰਘ ਦੇ ਨਾਂ 'ਤੇ ਮੈਡੀਕਲ ਕਾਲਜ ਬਣਨਾ, ਉਹ ਅਸੀਂ ਸਟਾਰਟ ਕਰ ਦਾਂਗੇ, ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਕਿਹਾ। ਅਸੀਂ ਉਹ ਚਾਹੁੰਦੇ ਸੀ ਕਿ ਉਹ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਹੀ ਬਣੇ, ਕਿਉਂਕਿ ਸਾਨੂੰ ਪਹਿਲਾਂ ਉੱਥੇ ਜ਼ਮੀਨ ਕੋਈ ਦੇ ਰਹੇ ਸੀ ਐਨ ਆਰ ਆਈ ਸੱਜਣ, ਕਿ ਬਾਈ ਚਾਂਸ ਕੋਈ ਪ੍ਰੋਬਲਮ ਆ ਗਈ, ਨਹੀਂ ਦਿੱਤੀ ਆ। ਕੱਲ੍ਹ ਉਹਨਾਂ ਨੇ ਗਿਆਰਾਂ ਏਕੜ, ਪਰਸੋਂ ਗਿਆਰਾਂ ਏਕੜ ਸ਼ਿਫਟ ਕਰਤੀ। ਉਹ ਗਿਆਰਾਂ ਏਕੜ ਦੇ ਨਾਲ ਸਾਡੀ ਸਾਢੇ ਤੇਈ ਏਕੜ ਜ਼ਮੀਨ ਬਣ ਗਈ ਹੈ। ਪੱਚੀ ਏਕੜ ਚਾਹੀਦੀ, ਇੱਕ ਡੇਢ ਏਕੜ ਅਸੀਂ ਕਿਤੇ ਇੱਧਰ ਉੱਧਰੋਂ ਕਰਕੇ ਕਿਸੇ ਵੀ ਪਿੰਡ ਤੋਂ, ਉਹ ਜ਼ਰੂਰੀ ਜੋ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਕਿਤੇ ਵੀ ਅਸੀਂ ਕਰ ਸਕਦੇ ਹਾਂ, ਉਹ ਸਾਡਾ ਮੈਡੀਕਲ ਕਾਲਜ ਸਾਡਾ ਬਣ ਜਾਏਗਾ। ਉਹਦਾ ਬਹੁਤ ਵੱਡਾ ਫਾਇਦਾ ਜਿਹੜਾ ਆ ਡਾਕਟਰ ਤਾਂ ਤੁਸੀਂ, ਮੈਂ ਜਾ ਕੇ ਹਿਮਾਚਲ 'ਚ ਬਣ ਜਾਂ, ਮੈਂ ਵੈਸਟ ਬੰਗਾਲ 'ਚ ਬਣ ਜਾਂ, ਡਾਕਟਰ ਤਾਂ M B B S, M S, M D ਕਰਕੇ ਕਿਤੋਂ ਵੀ ਬਣ ਸਕਦੇ ਹੋ, ਪਰ ਇਸ ਇਲਾਕੇ ਨੂੰ ਉਹਦਾ ਕੀ ਫਾਇਦਾ? ਹਰ ਸਪੈਸ਼ਲਿਟੀ ਦੇ ਹਰ ਸਪੈਸ਼ਲਿਟੀ ਦੇ ਪੰਜ ਪੰਜ ਛੇ ਛੇ ਡਾਕਟਰ ਜਿਹੜੇ ਸੁਪਰ ਸਪੈਸ਼ਲਿਸਟ ਹੋਣਗੇ, ਉਹ ਮੈਡੀਕਲ ਕਾਲਜ ਜਾਣਗੇ। ਜਿੱਥੇ ਆਪਾਂ ਪੀਜੀਆਈ ਨੂੰ ਭੱਜੇ ਜਾਂਦੇ ਹਾਂ, ਅਸੀਂ ਦਇਆਨੰਦ ਭੱਜੇ ਜਾਂਦੇ ਹਾਂ ਜਾਂ ਕਿਸੇ ਅੰਮ੍ਰਿਤਸਰ ਵੱਲ ਨੂੰ ਭੱਜੇ ਜਾਂਦੇ ਹਾਂ, ਫਿਰ ਸਾਡੇ ਲੋਕਾਂ ਦਾ ਜਿਹੜਾ ਇਹ ਇਹ ਸਰਕਾਰੀ ਕਾਲਜ ਆ, ਇਹ ਪ੍ਰਾਈਵੇਟ ਨਹੀਂ ਬਣ ਰਿਹਾ, ਇਹ ਸਰਕਾਰੀ ਕਾਲਜ ਬਣ ਰਿਹਾ। ਇਹ ਸਾਡੇ ਆਪਣੇ ਹਲਕੇ 'ਚ ਹੋਏਗਾ, ਸਾਡੇ ਜ਼ਿਲ੍ਹੇ 'ਚ ਹੋਏਗਾ ਔਰ ਸਾਨੂੰ ਮੈਨੂੰ ਲੱਗਦਾ ਵੀ ਇੱਥੋਂ ਪੰਦਰਾਂ ਵੀਹ ਮਿੰਟ ਤੋਂ ਵੱਧ ਕਿਤੋਂ ਵੀ ਰਸਤਾ ਨਹੀਂ ਜੇ ਅਸੀਂ ਆਪਣੇ ਪੇਸ਼ੈਂਟ ਨੂੰ, ਔਰ ਮੈਂ ਸਮਝਦਾ ਕਿ ਉਹਦੇ ਨਾਲ ਸਾਨੂੰ ਚੰਗਾ ਫਾਇਦਾ ਹੋਏਗਾ। ਇਹ ਗੱਲ ਮੈਂ ਇਸ ਕਰਕੇ ਸੁਣਾਈ ਹੈ, ਇਹਦਾ ਇਹਦੇ ਲਈ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਅਸੀਂ ਇੱਕ ਲੱਖ ਰੁਪਈਆ ਅਸੀਂ ਸਰਕਾਰ ਵੱਲੋਂ, ਤੇ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਤੁਸੀਂ ਅੱਗੇ ਜਿਹੜੇ ਕੰਮ ਕਰਦੇ ਹੋ, ਲੋਕ ਭਲਾਈ ਦੇ ਕੰਮ ਹੁੰਦੇ ਆ, ਦੇਖੋ ਕਿਸੇ ਦੇ ਬੱਚੇ ਦਾ ਵਿਆਹ ਕਰਨਾ ਬੜੀ ਵੱਡੀ ਗੱਲ ਹੈ, ਹੈ ਨਾ? ਇਸ ਤਰ੍ਹਾਂ ਰੋਂਗ ਗਲਤ ਹੋ ਗਿਆ ਕਿ ਅਸੀਂ ਕਹਿੰਦਾ ਮਤਲਬ ਇਸ ਪਾਸੇ ਸੋਚਿਆ ਹੀ ਨਹੀਂ। ਅਸੀਂ ਇੱਕ ਇੱਕ ਪਿੰਡ 'ਚ ਪੰਜ ਪੰਜ ਸਕੂਲ ਤਾਂ ਖੋਲ੍ਹ ਲਏ, ਪਰ ਉਹ ਨਾ ਉੱਧਰ ਟੀਚਰ ਪੂਰੇ ਕਰ ਸਕੇ, ਨਾ ਉੱਧਰ, ਨਾ ਉੱਧਰ ਬੱਚੇ ਪੂਰੇ, ਨਾ ਉੱਧਰ ਬੱਚੇ ਪੂਰੇ। ਜੇ ਅੱਜ ਅਸੀਂ ਇੱਕ ਸਕੂਲ ਕਿਸੇ ਪਿੰਡ 'ਚ ਇੱਕ ਸਕੂਲ ਕਰਨਾ ਚਾਹੁੰਦੇ ਹਾਂ, ਉਹ ਸਾਨੂੰ ਕਰਨ ਨਹੀਂ ਦਿੱਤਾ ਜਾਂਦਾ, ਕਿਉਂਕਿ ਲੋਕ ਕਹਿੰਦੇ ਇਹ ਤਾਂ ਸਾਡੇ ਘਰ ਦੇ ਨੇੜੇ, ਬੱਚੇ ਵੀ ਦਸੇ ਪੜ੍ਹਦੇ ਹੋਣ। ਅਸੀਂ ਇਸ ਸਿਸਟਮ ਨੂੰ
ਪ੍ਰਧਾਨ ਜੀ, ਜੈ ਭੀਮ ਜੀ।
ਜੈ ਭੀਮ ਜੀ, ਜੈ ਭਾਰਤ।
ਇਹ ਜੇ ਤੁਸੀਂ ਅੱਜ ਇਹ ਕਾਰਜ ਆਰੰਭਿਆ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਸ ਕਾਰਜ ਲਈ ਤੁਹਾਨੂੰ ਸਭ ਤੋਂ ਵੱਧ ਸਹਿਯੋਗ ਕਿਹਦਾ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾ ਦਿਓ।
ਸਭ ਤੋਂ ਪਹਿਲਾਂ ਤਾਂ ਪੀਬੀ ਟੂਡੇ ਟੀਮ ਦਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ। ਸਾਡਾ ਜੋ ਇਹ ਫ੍ਰੀ ਕੰਪਿਊਟਰ ਸੈਂਟਰ ਚੱਲ ਰਿਹਾ, ਇਹਦੇ ਵਿੱਚ ਵਿਸ਼ੇਸ਼ ਯੋਗਦਾਨ ਸਰਜੀਤ ਯੂ ਐਸ ਏ ਤੇ ਬਲਵੀਰ ਯੂ ਐਸ ਏ, ਉਹਨਾਂ ਵੱਲੋਂ ਚਾਰ ਕੰਪਿਊਟਰ ਸੇਵਾ ਕੀਤੇ ਗਏ ਆ। ਇੱਕ ਕੰਪਿਊਟਰ ਸੁਰਿੰਦਰ ਸ਼ਿੰਦਾ ਜੀ ਗਰੀਸ ਵਾਲੇ, ਉਹਨਾਂ ਵੱਲੋਂ ਦਾਨ ਕੀਤਾ ਗਿਆ। ਇਹਨਾਂ ਵੱਲੋਂ ਇੱਕ ਪਹਿਲਾਂ ਵੀ ਵਾਟਰ ਕੂਲਰ ਦੀ ਸੇਵਾ ਬੱਚਿਆਂ ਦੇ ਪਾਣੀ ਪੀਣ ਵਾਸਤੇ ਸਕੂਲ ਵਿੱਚ ਕੀਤੀ ਗਈ ਆ। ਇੱਕ ਕੰਪਿਊਟਰ ਸ਼ਾਮ ਲਾਲ ਤੇ ਬਲਵੀਰ ਇੰਗਲੈਂਡ ਦੇ ਛੋਟੇ ਭਰਾ ਅਸ਼ੋਕ ਕੈਨੇਡਾ ਜੀ, ਇੱਕ ਕੰਪਿਊਟਰ ਉਹਨਾਂ ਵੱਲੋਂ ਦਿੱਤਾ ਗਿਆ। ਤੇ ਇਸ ਤਰ੍ਹਾਂ ਵੀ ਸਾਡੇ ਕੋਲ ਛੇ ਕੰਪਿਊਟਰ ਕੰਪਿਊਟਰ ਸੈਂਟਰ ਵਿੱਚ ਮੌਜੂਦ ਹੈ। ਇਸੇ ਤਰ੍ਹਾਂ ਇਕਵੰਜਾ ਸੌ ਰੁਪਈਆ ਰਣਜੀਤ ਗੋਗੀ ਜੀ ਜਰਮਨ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਲਾਇਬ੍ਰੇਰੀ ਵਿੱਚ ਕਿਤਾਬਾਂ ਖਰੀਦਣ ਵਾਸਤੇ ਦਿੱਤਾ ਗਿਆ। ਉਹ ਕਿਤਾਬਾਂ ਪਰਚੇਜ ਕਰ ਲਈਆਂ ਗਈਆਂ। ਤੇ ਇਹ ਸਾਰਾ ਜੋ ਕਾਰਜ ਹੈਗਾ, ਇਹ ਸਾਡੇ ਜੋ ਵੀ ਵੱਖ-ਵੱਖ ਦੇਸ਼ਾਂ ਦੀ ਧਰਤੀ ਤੇ ਬੈਠੇ ਮਿਹਨਤ ਮਜ਼ਦੂਰੀ ਕਰ ਰਹੇ ਆ, ਇਹ ਸਾਰੇ ਸਹਿਯੋਗ ਸਾਡੇ ਐਨ ਆਰ ਆਈ ਵੀਰਾਂ ਦਾ। ਅਸੀਂ ਉਹਨਾਂ ਦੇ ਗ੍ਰਾਮ ਪੰਚਾਇਤ ਦਾ ਤੇ ਸਮੂਹ ਐਨ ਆਰ I ਵੀਰਾਂ ਦਾ doctor Ambedkar charitable society registered ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਤੁਹਾਡਾ ਆਉਣ ਵਾਲਾ ਕੀ ਟੀਚਾ, ਜਿਹੜਾ ਆਉਣ ਵਾਲੇ ਸਮੇਂ ਤੁਸੀਂ ਕੀ ਕਰਨਾ ਚਾਹੁੰਦੇ ਹੋ ਸੁਸਾਇਟੀ ਵੱਲੋਂ?
ਸਾਡਾ ਜਿਹੜਾ ਮੇਨ ਉਦੇਸ਼ ਹੈ ਜੀ, ਇਹ ਪਰ- ਅ, ਪੜ੍ਹਾਈ ਨੂੰ ਪ੍ਰਫੁੱਲਤ ਕਰਨ ਲਈ, ਸਿੱਖਿਆ ਨੂੰ ਉੱਚਾ ਚੱਕਣ ਲਈ, ਜਿਸ ਤਰ੍ਹਾਂ ਡਾਕਟਰ ਰਵਿੰਦਰ ਹੁਣੀ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਆ, ਸਾਡੇ ਹੋਰ ਵੀ ਤਿੰਨ ਚਾਰ ਥਾਣੇਦਾਰ ਰਿਟਾਇਰ ਹੋਏ ਆ, ਉਹ ਪਿੰਡ ਬਖਲੌਰ ਦੇ ਕਹਾਂਦੇ ਆ। ਅਸੀਂ ਇਹ ਸੋਚਦੇ ਹਾਂ ਵੀ ਸਾਡੇ ਪਿੰਡ ਵਿੱਚੋਂ ਕੋਈ ਆਈਏਐਸ, ਆਈਪੀਐਸ, ਪੀਸੀਐਸ ਵਗੈਰਾ ਬਣੇ। ਸਾਡੀ ਸੋਚ ਇਹ ਆ ਵੀ ਉਹਨਾਂ ਨੂੰ ਪੜ੍ਹਾਈ ਦੇ ਪੱਖੋਂ ਕੱਚ ਨਾ ਰਹਿ ਜਾਵੇ, ਪੜ੍ਹਾਈ ਦੇ ਵਿੱਚ ਪ੍ਰਫੁੱਲਤ ਹੋ ਕੇ ਆਈਏਐਸ, ਪੀਸੀਐਸ ਵਗੈਰਾ ਬਣਨ। ਇਹ ਸਾਡਾ ਉਦੇਸ਼ ਹੈ ਜੀ ਚੈਰੀਟੇਬਲ ਸੁਸਾਇਟੀ ਦਾ।
ਬਹੁਤ ਬਹੁਤ ਧੰਨਵਾਦ ਜੀ।
ਤੇ ਅਗਲਾ ਸਾਡਾ ਇੱਕ ਹੋਰ ਮਕਸਦ ਹੈ ਜੀ ਵੀ ਫ੍ਰੀ ਟਿਊਸ਼ਨ ਸੈਂਟਰ ਕੁਝ ਸਮੇਂ ਤੱਕ ਖੋਲ੍ਹਿਆ ਜਾ ਰਿਹਾ। ਉਹਦੇ ਵਿੱਚ ਵੀ ਸਾਡੇ ਐਨ ਆਰ I ਵੀਰ ਸਾਨੂੰ ਬਾਰ-ਬਾਰ ਫੋਨ ਕਰ ਰਹੇ ਤੇ ਸਹਿਯੋਗ ਕਰ ਰਹੇ ਆ। ਕੁਝ ਸਮੇਂ ਬਾਅਦ ਆਪਾਂ ਫ੍ਰੀ ਟਿਊਸ਼ਨ ਸੈਂਟਰ ਵੀ ਖੋਲ੍ਹਾਂਗੇ। ਮਿਹਰਬਾਨੀ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।